ਹੈ। ਅਹ ਅੱਜ ਫੇਰ ਹਾਜ਼ਰ ਹਾਂ ਜੋ ਕਿ ਅੱਜ ਤਾਜ਼ਾ ਹਾਲਤ ਨੇ, ਅਹ ਜਿਹੜਾ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਉਹਦੇ ਵਿੱਚ ਅੱਜ ਕੀ ਕੁਝ ਹੋਇਆ ਤੇ ਅਹ, ਕੀ ਕੁਝ ਬੰਦ ਹੋਇਆ, ਕੀ ਕੁਝ ਨਹੀਂ ਹੋਇਆ, ਕੀ ਡਰੋਨ ਅਟੈਕ ਹੋ ਸਕਦੇ ਨੇ, ਨਹੀਂ ਹੋ ਸਕਦੇ, ਤੇ ਪ੍ਰੀਕਾਸ਼ਨਸ ਕੀ ਲੈਣੇ ਆ ਅਹ, ਆਪਣੀ ਰਾਖੀ ਵਾਸਤੇ, ਬਚਾਅ ਕਿਹੋ ਜਿਹੇ ਕਰਨੇ ਆ, ਇਹ ਐਡਮਿਨਿਸਟ੍ਰੇਸ਼ਨ ਨੇ ਕੀ ਆਰਡਰ ਕੀਤੇ ਨੇ, ਸਰਕਾਰਾਂ ਨੇ ਕੀ ਕੀਤੇ ਨੇ, ਇਹ ਸਾਰੀਆਂ ਗੱਲਾਂ ਕਰਾਂਗੇ।
अब क्या करें भैया, ड्यूटी
ਤੇ ਇਸ ਦੇ ਨਾਲ ਹੀ ਇਸ ਵੇਲੇ ਅਹ, ਚੰਡੀਗੜ੍ਹ ਦੇ ਵਿੱਚ ਕੀ ਹਾਲਤ ਹੈ, ਪੰਚਕੂਲੇ ਚੰਡੀਗੜ੍ਹ ਦੇ ਵਿੱਚ ਕਿਸ ਤਰ੍ਹਾਂ ਦੀ ਪੋਜੀਸ਼ਨ ਹੈਗੀ ਹੈ, ਕਿਹੜੇ ਕਿਹੜੇ ਆਰਡਰ ਹੋਏ ਨੇ, ਅਹ, ਅਹ, ਬੰਦਸ਼ਾਂ ਕਿਹੜੀਆਂ ਲੱਗੀਆਂ ਨੇ, ਉਹਦੇ ਤੇ ਗੱਲ ਕਰਾਂਗੇ। ਅੱਜ ਬਰੀਫਿੰਗ ਹੋਈ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੀ, ਉਹਦੇ ਨਾਲ ਏਅਰ ਫੋਰਸ ਤੇ ਆਰਮੀ ਦੀਆਂ ਜਿਹੜੀਆਂ ਦੋ ਲੇਡੀਜ਼ ਨੁਮਾਇੰਦਾ, ਉਹ ਵੀ ਉਹਨਾਂ ਨੇ ਜਿਵੇਂ ਪਹਿਲਾਂ ਕੀਤੀ ਅੱਜ ਕੀਤੀ, ਉਹਨਾਂ ਨੇ ਬਹੁਤ ਅੱਛੀ ਬਰੀਫਿੰਗ ਕੀਤੀ, ਸਾਰਾ ਹਾਲਤ ਜਿਹੜੀ ਅਹ, ਮੌਜੂਦਾ ਹਾਲਤ ਹੈ ਉਹ ਦੱਸੀ, ਆਪਣਾ ਇੰਡੀਆ ਦਾ ਪੱਖ ਦੱਸਿਆ ਪੂਰਾ, ਜਿਹੜੀਆਂ ਗਲਤ ਗੱਲਾਂ ਫੈਲਾਈਆਂ ਜਾ ਰਹੀਆਂ ਸੀ ਦੂਜੇ ਪਾਸੇ ਉਹਨਾਂ ਨੂੰ ਕੰਟਰੈਕਟ ਕੀਤਾ ਉਹਨਾਂ ਨੇ, ਉਹਦੇ ਬਾਰੇ ਵੀ ਥੋੜੀ ਜਿਹੀ ਗੱਲਾਂ ਕਰਾਂਗੇ। ਤੇ ਅਹ, ਸਭ ਤੋਂ ਪਹਿਲਾਂ ਜਿਹੜੀ ਅਸੀਂ ਇੱਕ ਗੱਲ ਕਰਾਂਗੇ ਕਿ ਅਹ, ਚੰਡੀਗੜ੍ਹ ਤੇ ਪੰਚਕੂਲਾ ਮੋਹਾਲੀ ਦੇ ਵਿੱਚ ਅਹ, ਦੁਕਾਨਾਂ ਦਾ ਜਿਹੜਾ ਟਾਈਮ ਹੈ ਰਾਤ ਸ਼ਾਮ ਨੂੰ, ਉਹ ਦੁਕਾਨਾਂ ਚੰਡੀਗੜ੍ਹ ਅਹ, ਮੋਹਾਲੀ ਦੇ ਵਿੱਚ ਅੱਠ ਵਜੇ ਤੇ ਚੰਡੀਗੜ੍ਹ ਦੇ ਵਿੱਚ ਸੱਤ ਵਜੇ ਤੋਂ ਬਾਅਦ ਦੁਕਾਨਾਂ ਜਿਹੜੀਆਂ ਬੰਦ ਕਰਨ ਦੇ ਹੁਕਮ ਦਿੱਤੇ ਗਏ ਨੇ। ਸਾਰੇ ਮਾਰਕੀਟਸ, ਮਾਲਸ, ਸਿਰਫ ਦਵਾਈ ਵਾਲੀਆਂ ਤੇ ਹਸ- ਦੁਕਾਨਾਂ ਤੇ ਹਸਪਤਾਲਾਂ ਤੋਂ ਬਿਨਾਂ ਸਾਰੀਆਂ ਮਾਰਕੀਟਸ ਨੂੰ ਬੰਦ ਕਰਨ ਦੇ ਆਰਡਰ ਕੀਤੇ ਗਏ ਨੇ। ਅਹ ਮੈਂ ਇੱਥੇ ਸ਼ੁਰੂ 'ਚ ਹੀ ਕਹਿ ਦੇਣਾ ਕਿ ਇਹਨੂੰ ਗਲਤ ਸਮਝਿਆ ਜਾ ਰਿਹਾ ਹੈ, ਬਲੈਕ ਆਊਟ ਦੇ ਨਾਲ ਰਲਗਿੱਟ ਕੀਤਾ ਜਾ ਰਿਹਾ। ਪੰਚਕੂਲਾ ਦੇ ਵਿੱਚ ਬਲੈਕ ਆਊਟ ਹੈ, ਦੁਕਾਨਾਂ ਵੀ ਬੰਦ ਨੇ, ਪੰਚਕੂਲਾ ਦਾ ਬਲੈਕ ਆਊਟ ਹੈ। ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਦੁਕਾਨਾਂ ਬੰਦ ਨੇ, ਅਹ ਮੋਹਾਲੀ 'ਚ ਅੱਠ ਵਜੇ, ਪੰਜਾਬ ਚੰਡੀਗੜ੍ਹ ਸੱਤ ਵਜੇ, ਪਰ ਬਲੈਕ ਆਊਟ ਦੇ ਆਰਡਰ ਅਜੇ ਤੱਕ ਕੋਈ ਨਹੀਂ ਹੈ, ਨਾ ਸਾਇਰਨ ਵਜੇ ਗਏ ਨਾ ਮਾਰੇ ਗਏ। ਅਹ ਜੇ ਪੁਲਿਸ ਵਾਲੇ, ਹਾਲਾਂਕਿ ਮਤਲਬ ਗਲਤ ਢੰਗ ਨਾਲ ਪੁਲਿਸ ਵਾਲੇ ਜਿਹੜੇ ਆ ਉਹ ਅਹ ਜਿਹੜੀਆਂ ਚ- ਅਹ ਲਾਈਟਾਂ ਬੰਦ ਕਰਵਾ ਰਹੇ ਨੇ ਚੰਡੀਗੜ੍ਹ 'ਚ। ਮੈਂ ਹੁਣੇ ਐਸਐਸਪੀ ਚੰਡੀਗੜ੍ਹ ਨਾਲ ਗੱਲ ਕਰਕੇ ਹਟਿਆ, ਡੀਸੀ ਦੇ, ਡਿਪਟੀ ਕਮਿਸ਼ਨਰ ਦੇ, ਐਸਐਸਪੀ ਦੇ ਕੋਈ ਆਰਡਰ ਨਹੀਂ ਹੈਗੇ ਕਿ ਅਹ, ਲਾਈਟਾਂ ਬੰਦ ਕਰਨੀਆਂ, ਕਿਉਂਕਿ ਲਾਈਟਾਂ ਦਾ ਬ- ਬੰਦ ਕਰਨ ਦਾ ਸੰਬੰਧ ਬਲੈਕ ਆਊਟ ਦੇ ਆਰਡਰ ਨਾਲ ਹੈ। ਬਲੈਕ ਆਊਟ ਦਾ ਆਰਡਰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਅਹ, ਜਾਂ ਡਿਪਟੀ ਕਮਿਸ਼ਨਰ ਡਿਪਟੀ ਕਮਿਸ਼ਨਰ ਕਰਦਾ ਹੈ, ਅਹ, ਜਿਹੜੇ ਆਰਡਰ ਕਰਦਾ ਹੈ, ਉਹਦਾ ਕੋਈ ਨਹੀਂ ਹੈ। ਸਾਡੇ ਕੋਲ ਸਾਰੇ ਜਿਹੜਾ ਉਹਨਾਂ ਦੇ ਆਰਡਰ ਆਉਂਦੇ ਨੇ ਐਡਮਿਨਿਸਟ੍ਰੇਸ਼ਨ ਦੇ, ਐਡਮਿਨਿਸਟ੍ਰੇਸ਼ਨ ਦੇ ਟਵਿੱਟਰ ਤੇ ਦੇਖ ਲਓ, ਡੀਸੀ ਦੇ ਟਵਿੱਟਰ ਤੇ ਦੇਖ ਲਓ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਟਵਿੱਟਰ ਦੇ ਅਕਾਊਂਟ ਤੇ ਦੇਖ ਲਓ, ਐਸਐਸਪੀ ਦੇ ਦੇਖ ਲਓ, ਕੋਈ ਆਰਡਰ ਨਹੀਂ ਹੈਗੇ ਬਲੈਕ ਆਊਟ ਦੇ। ਬਲੈਕ ਆਊਟ ਦੇ ਜਦੋਂ ਆਰਡਰ ਹੋਏਗਾ, ਸਾਇਰਨ ਵੱਜੇਗਾ ਪੰਜ ਵਾਰ। ਡਿਪਟੀ ਕਮਿਸ਼ਨਰ ਨੇ, ਨਿਸ਼ਾਂਤ ਯਾਦਵ ਨੇ ਅੱਜ ਬਹੁਤ ਕਲੀਅਰ ਦੱਸਿਆ ਕਿ ਪੰਜ ਵਾਰ ਸਾਇਰਨ ਵੱਜੇਗਾ, ਇਹਦਾ ਮਤਲਬ ਹੈ ਉਦੋਂ ਅਲਰਟ ਹੈ, ਉਦੋਂ ਤੁਸੀਂ ਇਮੀਡੀਏਟਲੀ ਸਾਰੇ ਜਿਹੜੇ ਕੀ ਕੀ ਕਰਨਾ ਹੈ, ਔਰ ਜੇ ਰਾਤ ਨੂੰ ਜੇ ਵੱਜੇ ਤਾਂ ਬਲੈਕ ਆਊਟ ਕਰਨਾ ਹੈ।
ਇੱਕਦਮ ਸਾਰਾ ਕੁਝ ਬੰਦ ਕਰ ਦੇਣਾ ਲਾਈਟਾਂ, ਤੇ ਜਦੋਂ ਖਤਮ ਹੋ ਜਾਏਗਾ ਉਹ ਉਦੋਂ ਸਿੰਗਲ ਲਗਾਤਾਰ ਇੱਕੋ ਵਾਰੀ ਇੱਕ ਮਿੰਟ ਸਾਰਿਆਂ ਨੂੰ ਹੋ ਜਾਏਗਾ। ਤੇ ਜਦੋਂ ਲਾਗੂ ਕਰਨਾ ਉਦੋਂ ਪੰਜ ਵਾਰ ਪੰਜ ਮਿੰਟ ਲਗਾਤਾਰ ਐ ਕਰਕੇ ਵੇਵ ਕਰਕੇ ਚੱਲਦੇ, ਜਦੋਂ ਕਲੀਅਰੈਂਸ ਹੋ ਗਈ ਤਾਂ ਇੱਕ ਮਿੰਟ ਲਈ ਸਾਇਰਨ ਵੱਜੇਗਾ ਸਿੱਧਾ। ਸੋ ਉਦੋਂ ਤੇ ਨਾਲ ਦੀ ਨਾਲ ਜਿਹੜਾ ਮੀਡੀਆ ਨੂੰ ਤੇ ਆਪਣੇ ਟਵਿੱਟਰ ਅਕਾਊਂਟ ਤੇ ਸਾਰਾ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਡਿਪਟੀ ਕਮਿਸ਼ਨਰ ਚੰਡੀਗੜ੍ਹ, ਉਹ ਸਾਰੇ ਇਮੀਡੀਏਟਲੀ ਉਹ ਪਾ ਦਿੰਦੇ ਨੇ ਕਿ ਜਦੋਂ ਬਲੈਕ ਆਊਟ ਹੈ ਤੇ ਜਦੋਂ ਬਲੈਕ ਆਊਟ ਨਹੀਂ। ਰਾਤੀ ਇਸ ਤਰ੍ਹਾਂ ਹੋਇਆ ਸੀਗਾ ਕੱਲ। ਤੇ ਮੈਂ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਜੇ ਕੋਈ ਸੁਣਦੇ ਹੋਣ ਤਾਂ ਉਹਨਾਂ ਨੂੰ ਦੱਸਦਾ ਕਿ ਲੋਕਾਂ ਨੂੰ ਜਿਹੜੇ ਪੁਲਿਸ ਵਾਲੇ ਨੇ ਕਿ ਮੈਂ ਤੰਗ ਕਰ ਰਹੇ ਨੇ, ਇੱਥੋਂ ਤੱਕ ਕਿ ਗਾਰਡਾਂ ਨੂੰ ਧਮਕੀਆਂ ਦੇ ਰਹੇ ਨੇ ਕਿ ਅਸੀਂ ਤੁਹਾਨੂੰ ਪੁਲਿਸ ਫੜ ਕੇ ਲੈ ਜਾਵਾਂਗੇ ਜੇ ਕਿਸੇ ਦੀ ਲਾਈਟ ਜਗਦੀ ਹੈ। ਮੈਂ ਮਤਲਬ ਘਰਾਂ ਦੇ ਵਿੱਚ ਵੀ ਲੋਕਾਂ ਦੀਆਂ ਲਾਈਟਾਂ ਬੰਦ ਕਰਵਾ ਰਹੇ ਨੇ, ਉਹ ਗਲਤ ਕਰਵਾ ਰਹੇ ਨੇ। ਹਾਂ ਠੀਕ ਹੈ, ਆਪਣੇ ਆਪ ਜੇ ਕਿਸੇ ਨੇ ਕਰਨੀ ਕਰਦੇ। ਮਾਰਕੀਟਾਂ ਦੀਆਂ ਲਾਈਟਾਂ ਜਿਹੜੀਆਂ ਬੰਦ ਹੋ ਗਈਆਂ ਠੀਕ ਹੈ, ਸਟਰੀਟ ਲਾਈਟ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਬੰਦ ਕਰਨੀ, ਪਰ ਆਰਡਰ ਕੋਈ ਨਹੀਂ ਹੈਗਾ। ਤੇ ਚੰਡੀਗੜ੍ਹ 'ਚ ਪੋਜੀਸ਼ਨ ਕੀ ਹੈ ਇਸ ਵੇਲੇ? ਕਿਉਂਕਿ ਸੱਤ ਵਜੇ ਅੱਜ ਪਹਿਲਾ ਦਿਨ ਹੈ ਜਦੋਂ ਸੱਤ ਵਜੇ ਦੁਕਾਨ ਤੇ ਮੇਰੇ ਕੁਲੀਗ ਮੇਰੇ ਨਾਲ ਨੇ ਹਰਸ਼ਬਾਬ, ਉਹ ਉਹਨਾਂ ਨਾਲ ਗੱਲ ਕਰਦੇ ਆ ਕਿ ਉਹ ਚੰਡੀਗੜ੍ਹ ਦਾ ਹਾਲ ਦੱਸਣਗੇ ਕਿਸ ਤਰ੍ਹਾਂ, ਅੱਜ ਦਿਨ ਦਾ ਵੀ ਦੱਸਣਗੇ ਕਿ ਡੀਸੀ ਨੇ ਬਰੀਫਿੰਗ ਕੀ ਕੀਤੀ ਸੀ। ਹਰਸ਼ਬਾਬ, welcome.
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਕੀ ਕਿੱਥੇ ਹੋ ਤੁਸੀਂ ਇਸ ਵੇਲੇ?
ਇਸ ਵੇਲੇ ਜੀ ਸੈਕਟਰ ਬਾਈ ਤੇ ਸੈਕਟਰ ਤੇਈ ਦੇ ਬਿਲਕੁਲ ਵਿੱਚ ਖੜਾ ਜੀ ਮੈਂ। ਸੈਕਟਰ ਤੇਈ ਦੀ ਮਾਰਕੀਟ ਹੈਗੀ ਹੈ ਤੇ ਨਾਲ ਹੀ ਸੈਕਟਰ ਬਾਈ ਦੀ ਮਾਰਕੀਟ ਹੈਗੀ ਹੈ। ਤੇ ਜਿਵੇਂ ਅੱਜ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਆਰਡਰ ਕੀਤਾ ਸੀਗਾ ਕਿ ਅੱਜ ਸ਼ਾਮ ਨੂੰ ਸਾਰੇ ਬਾਜ਼ਾਰ ਜਿਹੜੇ ਨੇ, ਸਾਰੀਆਂ ਦੁਕਾਨਾਂ ਨੇ, ਉਹ ਸ਼ਾਰਪ ਸੱਤ ਵਜੇ ਬੰਦ ਹੋਣਗੀਆਂ, ਤੇ ਉਹ ਪ੍ਰੋਪਰ ਜਿਹੜੀ ਉਹਦੀ ਇੰਪਲੀਮੈਂਟੇਸ਼ਨ ਹੈਗੀ ਹੈ ਜੀ ਉਹ ਦੇਖਣ ਨੂੰ ਮਿਲੀ ਹੈਗੀ ਹੈ। ਤੇ ਸਾਰੀਆਂ ਮਾਰਕੀਟਸ ਦੇ ਵਿੱਚ ਸਾਢੇ ਸੱਤ ਵਜੇ ਨੂੰ ਹੀ ਕਹਿ ਲਓ, ਬਹੁਤ ਘੱਟ ਐਕਸੈਪਸ਼ਨਲ ਕੇਸਿਸ ਸੀਗੇ, ਪਰ ਉੱਥੇ ਵੀ ਬਾਅਦ ਚ ਪੁਲਿਸ ਨੇ ਜਾ ਜਾ ਕੇ ਬੰਦ ਕਰਵਾਤਾ। ਬਟ ਸਾਰੇ ਕਿਤੇ ਪ੍ਰੋਪਰ ਜਿਹੜਾ ਸੀਗਾ ਉਹ ਹਨੇਰਾ ਛਾ ਗਿਆ ਸੀਗਾ, ਮਤਲਬ ਦੁਕਾਨਾਂ ਵੀ ਸਾਰੇ ਸ਼ਟਰ ਲੱਗੇ ਹੋਏ ਸੀ ਸਾਢੇ ਸੱਤ ਵਜੇ ਤੱਕ।
ਹੂੰ
ਔਰ ਈਵਨ ਕਿ ਜਿਹੜੀਆਂ ਜਿਹੜੀਆਂ ਸਟਰੀਟ ਲਾਈਟਸ ਹੁੰਦੀਆਂ ਨੇ ਜਾਂ ਆਲੇ ਦੁਆਲੇ ਕੋਈ ਵੀ ਕੋਈ ਫਲੈਕਸ ਲੱਗੇ ਹੁੰਦੇ ਜਾਂ ਕੋਈ ਵੀ ਕੋਈ ਵੀ ਇੱਕ ਵੀ ਲਾਈਟ ਉੱਥੇ ਔਨ ਨਹੀਂ ਸੀ। ਪ੍ਰੋਪਰ ਮਾਰਕੀਟਾਂ ਦੇ ਵਿੱਚ ਹਨੇਰਾ ਛਾਇਆ ਹੋਇਆ। ਈਵਨ ਕਿ ਮੈਂ ਇਸ ਵੇਲੇ ਮੇਰੇ ਉੱਪਰ ਇੱਕ ਕੈਮਰਾ, ਦੁਕਾਨ ਦੇ ਉੱਪਰ ਇੱਕ ਕੈਮਰਾ ਲੱਗਿਆ ਹੋਇਆ, ਸੋ ਕੈਮਰਿਆਂ ਦੀ ਕਿਉਂਕਿ ਲਾਈਟ ਚੱਲਦੀ ਰਹਿੰਦੀ ਰਾਤ ਨੂੰ, ਨਾਈਟ ਵਿਜ਼ਨ ਵਾਲੇ ਕੈਮਰੇ ਨੇ, ਉਹਦੀ ਲਾਈਟ ਹੇਠ ਖੜਾ ਹੋਣ ਕਰਕੇ ਮੈਂ ਦਿਖ ਰਿਹਾ।
ਹਾਂ
ਅਦਰਵਾਈਜ਼ ਇਹ ਪ੍ਰੋਪਰ ਮਾਰਕੀਟ ਏਰੀਆ ਔਰ ਇੱਥੇ ਬਹੁਤ ਸਾਰੀਆਂ ਦੁਕਾਨਾਂ ਨੇ ਮੇਰੇ ਚਾਰੇ ਪਾਸੇ, ਪਰ ਇਹ ਸਾਰੀਆਂ ਦੁਕਾਨਾਂ ਪ੍ਰੋਪਰ ਬੰਦ ਨੇ।
ਹੂੰ
ਜਿਵੇਂ ਕਿ ਕਿਹਾ ਗਿਆ ਸੀਗਾ ਕਿ ਕੈਮਿਸਟ ਦੀਆਂ ਜਿਹੜੀਆਂ ਸ਼ਾਪਸ ਨੇ ਜਾਂ ਹਸਪਤਾਲ ਨੇ, ਕਲੀਨਿਕਸ ਨੇ, ਹੈਲਥ ਕਲੀਨਿਕਸ ਨੇ, ਉਹ ਇਹਦੇ ਵਿੱਚ ਨਹੀਂ ਆਉਣਗੇ।
ਹੂੰ
ਉਹ ਜਿਹੜੇ ਰੂਟੀਨ ਉਹਨਾਂ ਦੀ ਟਾਈਮਿੰਗਸ ਹੁੰਦੀ ਉਹਦੇ ਅਕੋਰਡਿੰਗਲੀ ਖੁੱਲਣਗੇ। ਉਹ ਬਿਲਕੁਲ ਖੁੱਲੇ ਹੋਏ ਨੇ। ਮੈਂ ਜਿਹੜੀ ਮਾਰਕੀਟ 'ਚ ਖੜਾ ਇਹਦੇ ਦੂਜੇ ਪਾਸੇ ਕੈਮਿਸਟ ਦੀਆਂ ਇੱਕ ਦੋ ਸ਼ਾਪਸ ਨੇ, ਉਹ ਪ੍ਰੋਪਰ ਖੁੱਲੀਆਂ ਨੇ ਅਜੇ ਵੀ। ਪਰ ਇੱਥੇ ਜਿਹੜੀਆਂ ਮੋਸਟਲੀ ਜਿਹੜੀਆਂ ਈਟਰੀਜ਼ ਦੀਆਂ ਜਿਹੜੀਆਂ ਦੁਕਾਨਾਂ ਸੀ ਖਾਣ ਪੀਣ ਵਾਲੀਆਂ, ਜਾਂ ਇੱਥੇ ਮਠਿਆਈਆਂ ਦੀਆਂ ਦੁਕਾਨਾਂ ਸੀ, ਜਾਂ ਇੱਥੇ ਸੁਨਿਆਰਿਆਂ ਦੀਆਂ ਦੁਕਾਨਾਂ ਸੀ, ਜਾਂ ਇੱਥੇ ਕੁਛ ਜਿਹੜੀਆਂ ਰੈਡੀਮੇਡ ਗਾਰਮੈਂਟਸ ਦੀਆਂ ਦੁਕਾਨਾਂ ਸੀ, ਉਹ ਪ੍ਰੋਪਰ ਸਾਰੀਆਂ ਬੰਦ ਹੋ ਗਈਆਂ ਸੀਗੀਆਂ।
ਹੂੰ ਹੂੰ
ਤੇ ਸੱਤ ਵਜੇ ਹੀ ਸਾਰੀਆਂ ਮਾਰਕੀਟਸ 'ਚ ਦੇਖਿਆ ਗਿਆ ਜੀ ਜਿਹੜਾ ਜਿਹੜੀਆਂ ਪੀਸੀਆਰ ਦੀਆਂ ਜਿਹੜੀਆਂ ਗੱਡੀਆਂ ਹੁੰਦੀਆਂ ਨੇ ਉਹ ਘੁੰਮ ਰਹੀਆਂ ਸੀਗੀਆਂ, ਉਹ ਸਾਰੀਆਂ ਕਿ ਉਹਨਾਂ ਨੇ ਸਭ ਨੂੰ ਇਹ ਕਿਹਾ ਸੀਗਾ
ਹੂੰ ਤੁਸੀਂ ਅੱਜ ਡੀਸੀ ਡੀਸੀ ਤੁਸੀਂ ਅੱਜ ਡੀਸੀ ਐਸਐਸਪੀ ਚੰਡੀਗੜ੍ਹ ਦੀ ਪ੍ਰੈਸ ਕਾਨਫਰੰਸ ਅਟੈਂਡ ਕੀਤੀ।
ਬੰਦ।
ਹਰਸ਼ਬਾਬ, ਤੁਸੀਂ ਚੰਡੀਗੜ੍ਹ ਤੇ ਡੀਸੀ ਦੀ ਐਸਐਸਪੀ ਦੀ ਪ੍ਰੈਸ ਕਾਨਫਰੰਸ ਅਟੈਂਡ ਕੀਤੀ, ਉਹਨਾਂ ਨੇ ਕੀ ਇੰਸਟਰਕਸ਼ਨਾਂ ਦਿੱਤੀਆਂ, ਕੀ ਡਾਇਰੈਕਸ਼ਨ ਦਿੱਤੀਆਂ, ਕੀ ਬਰੀਫਿੰਗ ਕੀਤੀ ਉਹਨਾਂ ਨੇ ਵੀ ਕਦੋਂ ਬਲੈਕ ਆਊਟ ਕਰਨਾ ਹੈ, ਕਦੋਂ ਸਾਇਰਨ ਵਜੇ ਤੋਂ ਕੀ ਕਰਨਾ ਹੈ, ਦਿਨੇ ਸਾਇਰਨ ਵਜੇ ਤੋਂ ਕੀ ਕਰਨਾ, ਰਾਤ ਨੂੰ ਕੀ ਕਰਨਾ ਹੈ?
ਹਾਂਜੀ ਜੀ ਬੱਲੀ ਸਾਹਿਬ, ਜਿਹੜਾ ਅੱਜ ਪ੍ਰੈਸ ਕਾਨਫਰੰਸ ਸੀਗੀ ਚੰਡੀਗੜ੍ਹ ਦੇ ਡੀਸੀ ਨਿਸ਼ਾਂਤ ਕੁਮਾਰ ਯਾਦਵ ਦੀ, ਤਾਂ ਉਹਦੇ ਵਿੱਚ ਮੇਨਲੀ ਸਾਇਰਨ ਬਾਰੇ ਜਿਹੜਾ ਸੀਗਾ ਉਹ ਐਡਵਾਈਜ਼ਰੀ ਪ੍ਰੋਪਰ ਜਾਰੀ ਕੀਤੀ ਗਈ, ਕਿਉਂਕਿ ਕੱਲ ਤੋਂ ਆਪਾਂ ਦੇਖ ਰਹੇ ਸੀਗੇ, ਕੱਲ ਰਾਤ ਵੀ ਜਿਹੜੇ ਸਾਇਰਨ ਚੰਡੀਗੜ੍ਹ 'ਚ ਵੱਜੇ, ਈਵਨ ਕਿ ਅੱਜ ਸਵੇਰੇ ਵੀ ਵੱਜੇ, ਤਾਂ ਬਹੁਤ ਸਾਰੇ ਲੋਕਾਂ ਨੂੰ, ਆਲਮੋਸਟ ਸਾਰੇ ਲੋਕਾਂ ਨੂੰ ਕਹਿ ਲਈਏ, ਈਵਨ ਕਿ ਬਹੁਤ ਟਾਈਮ ਤੱਕ ਆਪਾਂ ਨੂੰ ਵੀ ਕਲੈਰਿਟੀ ਨਹੀਂ ਆ ਰਹੀ ਸੀਗੀ ਕਿ ਕਿਉਂ ਵੱਜ ਰਹੇ ਨੇ, ਇਹਦਾ ਮੀਨਿੰਗ ਕੀ ਹੈ।
ਹੂੰ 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 ਹੂੰ
ਤਾਂ ਉਹਦੇ ਬਾਰੇ ਅੱਜ ਪ੍ਰੋਪਰ ਦੱਸਿਆ ਹੈਗਾ ਕਿ ਜਦੋਂ ਨਾਈਟ ਟਾਈਮ ਜਦੋਂ ਵੀ ਜਿਹੜਾ ਸਾਇਰਨ ਵੱਜਣਾ ਤਾਂ ਉਸ ਵੇਲੇ ਉਹਨਾਂ ਨੇ ਕਿਹਾ ਹੈਗਾ ਕਿ ਜਿਹੜੇ ਪ੍ਰੀਕਾਸ਼ਨਸ ਲੈਣ ਦੀ ਲੋੜ ਹੈ।
ਹਾਂ ਹਾਂ ਹਾਂ
ਪਹਿਲਾਂ ਸਾਇਰਨ ਵੱਜੂਗਾ ਤੇ ਤੁਹਾਨੂੰ ਰਾਤ ਨੂੰ ਸਾਇਰਨ ਸੁਣੂਗਾ, it means ਕਿ ਜਿਹੜਾ ਹੈਗਾ ਏਅਰ ਰੇਡ ਦਾ ਅਲਰਟ ਹੈਗਾ ਉਹ, ਸੋ ਇਸ ਕਰਕੇ ਉਸ ਵੇਲੇ ਅਲਰਟ ਕੀਤਾ ਜਾਊਗਾ।
ਹੂੰ
ਤੇ ਉਸ ਵੇਲੇ ਯਕੀਨੀ ਹੈ, ਉਹਨਾਂ ਨੇ ਕਿਹਾ ਇਹ ਬਣਾਓ ਕਿ ਜਿਹੜੀਆਂ ਲਾਈਟਾਂ ਨੇ ਤੁਹਾਡੇ ਘਰ ਦੀਆਂ ਸਾਰੀਆਂ, ਉਹਨੂੰ ਤੁਸੀਂ ਇਮੀਡੀਏਟਲੀ ਸਵਿਚ ਆਫ ਕਰ ਦਿਓ।
ਹੂੰ ਸਾਰੀਆਂ ਬੰਦ।
ਜਿਹੜੇ ਤੁਹਾਡੀਆਂ ਵਿੰਡੋਜ਼ ਨੇ ਉਹਨਾਂ ਨੂੰ ਪ੍ਰੋਪਰ ਕਵਰ ਕਰਨਾ, ਤੇ ਜਿਹੜੇ ਆਟੋਮੈਟਿਕ ਜਨਰੇਟਰਸ ਨੇ, ਇਨਵਰਟਰ ਨੇ, ਉਹਨਾਂ ਦੀਆਂ ਉਹਨਾਂ ਦੀ ਵੀ ਸਵਿਚ ਆਫ ਕਰਨਾ ਪ੍ਰੋਪਰ।
ਹੂੰ ਹੂੰ
ਤੇ ਜਿਹੜੀਆਂ ਲਾਈਟਾਂ ਆਟੋਮੈਟਿਕ ਨੇ ਜਾਂ ਸੋਲਰ ਦੀਆਂ, ਸੋਲਰ ਪਾਵਰ ਦੇ ਨਾਲ ਜਿਹੜੀਆਂ ਕਨੈਕਟਡ ਨੇ, ਉਹਨਾਂ ਨੂੰ ਵੀ ਡਿਸਕਨੈਕਟਡ ਕਰਨਾ ਯਕੀਨੀ ਬਣਾਓ।
ਹੂੰ
ਤੇ ਈਵਨ ਕਿ ਇਸ ਬਾਰੇ ਉਹਨਾਂ ਨੇ ਅੱਜ ਇਹ ਵੀ ਕਿਹਾ ਕਿ ਬਹੁਤ ਥਾਵਾਂ ਤੇ ਜਿਹੜੀਆਂ ਸੋਲਰ ਵਾਲੀਆਂ ਲਾਈਟਾਂ ਹੁੰਦੀਆਂ ਨੇ, ਜਿਨ੍ਹਾਂ ਦੀਆਂ ਸਵਿਚ ਨਹੀਂ ਹੁੰਦੀਆਂ, ਉਹਨਾਂ ਨੂੰ ਬੰਦ ਕਰਨ ਦਾ ਕੋਈ ਸਿਸਟਮ ਨਹੀਂ ਹੁੰਦਾ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਪ੍ਰੋਪਰ ਟੀਮਾਂ ਬਣਾ ਕੇ ਭੇਜੀਆਂ ਸਾਰੇ ਥਾਵਾਂ ਤੇ, ਅਸੀਂ ਉਹਨਾਂ ਨੂੰ ਆਟੋਮੈਟਿਕਲੀ ਡਿਸੇਬਲ ਕਰਵਾ ਰਹੇ ਹਾਂ, ਆਪਣੇ ਤੌਰ ਤੇ ਉਹਨਾਂ ਨੂੰ ਡਿਸੇਬਲ ਕਰਵਾ ਰਹੇ ਹਾਂ ਤਾਂ ਜੋ ਰਾਤ ਨੂੰ ਉਹ ਜਗਦੀਆਂ ਨਜ਼ਰ ਨਾ ਆਉਣ।
ਹੂੰ ਹੂੰ ਨਹੀਂ ਹੁੰਦੇ। ਹਾਂ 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 ਹੂੰ ਹੂੰ
ਤੇ ਇੱਕ ਮੇਨ ਜਿਹੜੀ ਗੱਲ ਕਹੀ ਗਈ ਹੈ ਕਿ ਉਸ ਵੇਲੇ ਜਿਹੜਾ ਹੈਗਾ ਮੋਬਾਈਲ ਫੋਨਸ ਨੂੰ ਯੂਜ਼ ਕਰਨਾ, ਤੁਸੀਂ ਬਾਹਰ ਖੜੇ ਹੋ ਫਲੈਸ਼ ਲਾਈਟਸ ਨੂੰ ਯੂਜ਼ ਕਰਨਾ, ਜਾਂ ਕੋਈ ਵੀ ਐਸੀ ਜਿਹੜੀ ਲਾਈਟ ਐਮਿਟਿੰਗ ਡਿਵਾਈਸ ਹੈ ਉਹਨੂੰ ਤੁਸੀਂ ਓਪਨ ਏਰੀਆ 'ਚ ਖੜੇ ਹੋ ਤਾਂ ਬਿਲਕੁਲ ਤੁਸੀਂ ਯੂਜ਼ ਨਹੀਂ ਕਰਨਾ।
ਹੂੰ ਹੂੰ ਹੂੰ
ਜੇ ਤੁਸੀਂ ਕਿਤੇ ਜਾ ਰਹੇ ਹੋ ਆਪਣੇ ਕਾਰ 'ਚੋਂ, ਮੋਟਰਸਾਈਕਲ ਤੇ ਹੋ, ਤਾਂ ਉਹਨੂੰ ਤੁਸੀਂ ਉਸੇ ਵੇਲੇ ਪਾਰਕ ਕਰਕੇ ਉਹਦੀਆਂ ਲਾਈਟਾਂ ਬੰਦ ਕਰਨੀਆਂ ਨੇ।
ਹੂੰ
ਤੇ ਇਹ ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਜਦੋਂ ਫਿਰ ਦੋ ਤਰ੍ਹਾਂ ਦਾ ਜਿਹੜੀ ਇਹਦੀ ਫ੍ਰੀਕੁਐਂਸੀ ਹੋਊਗੀ, ਜਿਹੜੀ ਸਾਇਰਨ ਹੋਊਗਾ, ਸੋ ਉਸ ਤੋਂ ਬਾਅਦ ਫਿਰ ਇੱਕ ਹੋਰ ਜਿਹੜਾ ਦੂਜੀ ਟੋਨ 'ਚ ਵੱਜੂਗਾ, ਰੁਕ ਰੁਕ ਕੇ ਵੱਜਦਾ, ਫਿਰ ਇੱਕ ਲੰਬਾ ਵੱਜਦਾ, ਤਾਂ ਜਿਹੜਾ ਉਦੋਂ ਬਾਅਦ ਤੁਹਾਨੂੰ ਇੱਕ ਇੱਕਦਮ ਰੀਅਲਾਈਜ਼।
ਹੂੰ ਪਰ ਮੇਰਾ ਮਤਲਬ ਕਹਿਣ ਦਾ ਵੀ ਵੀ ਜਿਹੜਾ ਬਲੈਕ ਆਊਟ ਦਾ ਆਰਡਰ ਹੈ ਉਹ ਸਾਰੇ ਨਾਲ ਸੰਬੰਧਿਤ ਹੈ, ਜਿਹੜਾ ਦੁਕਾਨਾਂ ਬੰਦ ਕਰਨ ਦਾ ਆਰਡਰ ਹੈ ਉਹ ਉਹ ਅਲੱਗ ਹੈ।
ਬਿਲਕੁਲ ਉਹ ਅਲੱਗ ਹੈ ਜੀ, ਕਿਉਂਕਿ ਦੇਖੋ ਜੀ ਦੁਕਾਨਾਂ ਵਾਲਾ ਜਿਹੜਾ ਆਰਡਰ ਹੈ ਉਹ ਇੱਕ ਤਾਂ ਆਪਾਂ ਦੱਸ ਦਈਏ ਕਿ ਉਹ ਅੱਜ ਪਹਿਲੇ ਦਿਨ ਹੋਇਆ, ਤੇ ਪਹਿਲੇ ਦਿਨ ਹੋਇਆ ਤੇ ਈਵਨ ਕੀ ਹੋਇਆ ਵੀ ਸਿਰਫ ਅੱਜ ਅੱਜ ਦੇ ਲਈ ਹੈ।
ਹਾਂ,
ਹਾਲ ਦੀ ਘੜੀ ਜਿਹੜਾ ਉਹਨਾਂ ਨੇ ਅੱਜ ਇਹ ਆਰਡਰ ਜਾਰੀ ਕੀਤਾ ਉਹ ਸਿਰਫ ਅੱਜ ਦੇ ਲਈ, ਯਾਨੀ ਕਿ ਅੱਜ ਨੌ ਮਈ ਨੂੰ ਹੀ ਲਾਗੂ ਹੁੰਦਾ।
ਅੱਜ ਹੂੰ
ਉਹ ਅਜੇ ਕੱਲ ਨੂੰ ਵੀ ਬਾਜ਼ਾਰ ਸੱਤ ਵਜੇ ਬੰਦ ਹੋਣੇ ਆ ਕਿ ਨਹੀਂ, ਅਜੇ ਉਹਦਾ ਆਰਡਰ ਨਹੀਂਗਾ।
ਹਾਂ,
ਹੋ ਸਕਦਾ ਕੱਲ ਉਹ ਬਾਅਦ ਚ ਆਰਡਰ ਕੀਤਾ ਜਾਵੇ। ਉਹਦੇ ਬਾਰੇ ਕੀ ਕੀਤਾ ਜਾਂਦਾ ਇਹ ਪ੍ਰੋਪਰ ਡੀਸੀ ਨੂੰ ਪੁੱਛਿਆ ਤੇ ਡੀਸੀ ਨੇ ਹੀ ਕਿਹਾ ਕਿ ਉਹਦੇ ਬਾਰੇ ਤੁਹਾਨੂੰ ਕੱਲ ਅਸੀਂ ਦੱਸਾਂਗੇ ਇਹਦੇ ਬਾਰੇ ਕੀ ਫੈਸਲਾ ਲੈਂਦੇ ਆ। ਫਿਲਹਾਲ ਬਾਜ਼ਾਰ ਬੰਦ ਕਰਨ ਦਾ ਆਰਡਰ ਉਹ ਸਿਰਫ ਅੱਜ ਅੱਜ ਲਈ ਕੀਤਾ ਗਿਆ ਸੀਗਾ। ਸੋ ਇੱਕ ਤਾਂ ਇਹ ਪਹਿਲੀ ਵਾਰੀ ਹੋਇਆ ਤੇ ਇਹਦੇ ਵਿੱਚ ਪ੍ਰੋਪਰ ਜਿਹੜਾ ਅੱਜ ਦਾ ਇਹ ਆਰਡਰ ਸੀਗਾ ਉਹਦੇ ਵਿੱਚ ਸਿਰਫ ਮਾਰਕੀਟਸ ਕਲੋਜ਼ ਕਰਨ ਦਾ ਇਹ ਆਰਡਰ ਸੀਗਾ, ਇਹਦੇ ਨਾਲ ਬਲੈਕ ਆਊਟ ਨੂੰ ਨਾ ਜੋੜਿਆ ਜਾਵੇ, ਕਿਉਂਕਿ ਜੇ ਸਾਇਰਨ ਵੱਜੂਗਾ ਤਾਂ ਉਹ ਆਟੋਮੈਟਿਕਲੀ ਇਸ਼ਾਰਾ ਕਰਦਾ ਕਿ ਹੁਣ ਬਲੈਕ ਆਊਟ ਦੀ ਸਿਚੁਏਸ਼ਨ ਬਣ ਚੁੱਕੀ ਹੈ।
ਠੀਕ ਹੈ। ਹੂੰ ਮਾਰਕੀਟ ਕਲੋਜ਼ ਹੈ, ਉਹ ਬਲੈਕ ਆਊਟ ਉਹ ਬਲੈਕ ਆਊਟ
ਤੇ ਜਿਵੇਂ ਡੇ ਟਾਈਮ ਦਾ ਉਹਨਾਂ ਨੇ ਅਲੱਗ ਇਹਦੇ ਲਈ ਉਹਨਾਂ ਨੇ ਇੰਸਟਰਕਸ਼ਨਸ ਦਿੱਤੀਆਂ ਨੇ ਕਿ ਜੇ ਡੇ ਟਾਈਮ ਜਿਵੇਂ ਅੱਜ ਨੌ ਵੱਜ ਕੇ ਪੰਦਰਾਂ ਵੀਹ ਮਿੰਟ ਦਾ ਸਮਾਂ ਸੀ ਸਵੇਰੇ ਜਦੋਂ ਸਾਇਰਨ ਵੱਜਣਾ ਸ਼ੁਰੂ ਹੋਏ ਨੇ, ਤਾਂ ਉਦੋਂ ਉਹਨਾਂ ਨੇ ਕਿਹਾ ਕਿ ਇੱਕ ਤਾਂ ਸਟੇ ਇਨਡੋਰ, ਉਹਨਾਂ ਨੇ ਕਿਹਾ ਅੰਦਰ ਆਪਣੇ ਘਰਾਂ 'ਚ ਤੁਸੀਂ ਕਿਤੇ ਵੀ ਹੈਗੇ ਹੋ ਤਾਂ ਅੰਦਰ ਚਲੇ ਜਾਓ, ਬਾਲਕਨੀਆਂ 'ਚ ਵੀ ਇਵਨ ਕਿ ਨਹੀਂ ਖੜਨਾਗਾ, ਛੱਤਾਂ ਤੇ ਨਹੀਂ ਤੁਸੀਂ ਜਾਣਾਗਾ।
ਹਾਂ ਹੂੰ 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 ਹੂੰ
ਤੇ ਜੇ ਤੁਸੀਂ ਆਪਣੇ ਕਿਤੇ ਮੂਵਮੈਂਟ ਕਰ ਰਹੇ ਹੋ, ਕਾਰ ਤੇ ਜਾ ਰਹੇ ਹੋ, ਤਾਂ ਜਿਹੜਾ ਤੁਸੀਂ ਕਾਰ ਨੂੰ ਵੀ ਪਾਰਕ ਕਰਨਾ ਹੈ ਕੋਸ਼ਿਸ਼ ਕਰੋ ਕਿ ਕਿਤੇ ਕਵਰਡ ਏਰੀਆ 'ਚ ਪਾਰਕ ਕਰੋ ਜਿਹਦੇ ਉੱਪਰ ਕੋਈ ਸ਼ੈਲਟਰ ਹੋਵੇ, ਕੋਸ਼ਿਸ਼ ਇਹ ਕਰੋ, ਜਾਂ ਕਿਤੇ ਅੰਡਰਪਾਸ ਵਗੈਰਾ ਜਾਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਬਿਲਡਿੰਗ ਹੈਗੀ ਹੈ ਜਾਂ ਪਾਰਕਿੰਗ ਹੈ ਉਸ ਤਰ੍ਹਾਂ ਦੀ ਉਹ ਜਿਹੜੀ ਹੈਗੀ ਆ ਉੱਥੇ ਤੁਸੀਂ ਉਹਨੂੰ ਪਾਰਕ ਕਰਕੇ ਉਸ ਵੇਲੇ ਰੁਕ ਜਾਓ ਉਸੇ ਵੇਲੇ।
ਹੂੰ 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 ਹੂੰ
ਤੇ ਇਹਨਾਂ ਨੇ ਇਹ ਕਿਹਾ ਕਿ ਜਦੋਂ ਅਲਰਟ ਔਨ ਹੁੰਦਾ, ਜਦੋਂ ਉਹਨਾਂ ਨੂੰ ਅਲਰਟ ਮਿਲਦਾ, ਜਿਵੇਂ ਅੱਜ ਦੱਸਿਆ ਚੰਡੀਗੜ੍ਹ ਦੇ ਡੀਸੀ ਨੇ ਕਿ ਅੱਜ ਸਵੇਰੇ ਵੀ ਅਲਰਟ ਮਿਲਿਆ ਸੀ ਏਅਰ ਫੋਰਸ ਸਟੇਸ਼ਨ ਤੋਂ, ਏਅਰ ਰੇਡ ਜਿਹੜਾ ਅਲਰਟ ਸੀਗਾ, ਰਾਤ ਵੀ ਸੀਗਾ, ਤੇ ਜਦੋਂ ਅਲਰਟ ਹੁੰਦਾ ਤਾਂ ਉਦੋਂ ਪੰਜ ਮਿੰਟਾਂ ਦੇ ਲਈ ਸਾਇਰਨ ਜਿਹੜਾ ਉਹ ਚੱਲਦਾ ਹੈਗਾ।
ਹੂੰ ਹੂੰ ਠੀਕ ਹੈ।
ਤੇ ਜਦੋਂ ਹਾਂਜੀ ਤੇ ਜਦੋਂ ਜਦੋਂ ਅਲਰਟ ਬੰਦ ਹੋ ਜਾਂਦਾ, ਜਦੋਂ ਅਲਰਟ ਜਿਹੜਾ ਹੈਗਾ ਉਹ ਖਤਮ ਹੁੰਦਾ, ਆਫ ਹੁੰਦਾ ਹੈ ਨਾ, ਉਦੋਂ ਜਿਹੜਾ ਹੈਗਾ ਉਹ ਫਿਰ ਜਦੋਂ ਸਾਇਰਨ ਚੱਲੂਗਾ ਉਹ ਇੱਕ ਮਿੰਟ ਦੇ ਲਈ ਚੱਲੂਗਾ,
ਹੂੰ ਸਿੱਧਾ ਚੱਲੇਗਾ ਨਾਲੇ। ਹੂੰ ਹੂੰ
ਸਿੱਧਾ ਚੱਲੇਗਾ ਬਿਨਾਂ ਰੁਕੇ ਔਰ ਇੱਕ ਮਿੰਟ ਦੇ ਲਈ ਚੱਲੂਗਾ। ਉਹਦਾ ਮਤਲਬ ਹੋਊਗਾ ਕਿ ਹੁਣ ਜਿਹੜਾ ਅਲਰਟ ਹੈ ਜਾਂ ਕਹਿ ਲਈਏ ਖਤਰਾ ਹੈ ਉਹ
ਠੀਕ ਹੈ।
ਟਲ ਗਿਆ। ਸੋ ਇਹ ਜਿਹੜਾ ਮੇਨਲੀ ਜਿਹੜੇ ਡੂਜ਼ ਐਂਡ ਡੋਂਟਸ ਉਹਨਾਂ ਨੇ ਦਿੱਤੇ ਨੇ। ਇਸ ਤੋਂ ਇਲਾਵਾ ਜੀ
ਇੱਕ ਉਹਨਾਂ ਨੇ ਕਿਹਾ ਕਿ ਕਿ ਜਦੋਂ ਸਾਇਰਨ ਵੱਜ ਗਏ ਤੁਸੀਂ ਮੂਵਮੈਂਟ ਨਾ ਕਰੋ, ਸਾਰੇ ਆਪਣੇ ਆਪਣੇ ਘਰਾਂ 'ਚ ਰਹੋ, ਮਾਰਕੀਟ 'ਚ ਨਾ ਜਾਓ ਤੇ ਆਪਣੇ ਆਪਣੇ ਥਾਂ ਤੇ ਜਿੱਥੇ ਹੈਗੇ ਤੁਸੀਂ ਉੱਥੇ ਕਹੋ, ਮਾਰਕੀਟ ਮੂਵਮੈਂਟ ਨਾ ਕਰੋ।
ਬਿਲਕੁਲ
ਇਹ ਦਿਨ ਵੇਲੇ, ਰਾਤ ਵੇਲੇ ਤਾਂ ਹੈਗਾ ਹੀ ਹੈਗਾ।
ਦਿਨ ਵੇਲੇ, ਹਾਂ ਬਿਲਕੁਲ।
ਹੂੰ
ਤੇ ਉਹਨਾਂ ਨੇ ਕਿਹਾ ਜਦੋਂ ਇਹ ਅਲਰਟ ਆਫ ਹੋਊਗਾ, ਯਾਨੀ ਕਿ ਜਦੋਂ ਬਾਅਦ ਚ ਸਾਇਰਨ ਜਿਹੜਾ ਇੱਕ ਮਿੰਟ ਚੱਲੂਗਾ, ਉਸ ਤੋਂ ਬਾਅਦ ਬੰਦ ਹੋ ਜਾਊਗਾ, it means ਕਿ ਅਲਰਟ ਹੁਣ ਆਫ ਹੋ ਚੁੱਕਿਆ, ਉਸ ਤੋਂ ਬਾਅਦ ਤੁਸੀਂ ਜੋ ਕੰਮ ਕਾਰ ਕਰ ਰਹੇ ਹੋ ਤੁਸੀਂ ਉਹ ਕਰ ਸਕਦੇ ਹੋ। ਕਿਉਂਕਿ ਅੱਜ ਈਵਨ ਕਿ ਬਹੁਤ ਲੋਕਾਂ ਨੂੰ ਨਾ ਜਦੋਂ ਸਾਇਰਨ ਵੱਜਣ ਤੋਂ ਬਾਅਦ ਵੀ ਉਹਨਾਂ ਨੂੰ ਇਹ ਡਾਊਟ ਸੀ ਕਿ ਹੁਣ ਅਸੀਂ ਕਿਤੇ ਬਾਹਰ ਜਾ ਸਕਦੇ ਹਾਂ ਜਾਂ ਨਹੀਂ ਜਾ ਸਕਦੇ। ਸੋ ਉਹ ਇੱਕ ਬੜਾ ਅੱਜ ਕਾਫੀ ਜਿਹੜੀ ਸੀਗੀ ਅਨਸਰਟੇਨਿਟੀ ਬਣੀ ਹੋਈ ਸੀ ਸਾਰੇ ਪਾਸੇ ਕਿ
ਹਾਂ ਹਾਂ ਦੂਜੀ ਇੱਕ ਅਫਵਾਹ ਅਫਵਾਹ ਇਹ ਵੀ ਚੱਲੀ ਸੀ, ਕਰਫਿਊ ਵਾਲੀ ਅਫਵਾਹ ਵੀ ਬੜੀ ਚੱਲੀ ਸੀ ਅੱਜ।
ਬਿਲਕੁਲ ਬਿਲਕੁਲ। ਈਵਨ ਕਿ ਇਹ ਵੀ ਬਹੁਤ ਥਾਵਾਂ ਤੇ ਆ ਗਿਆ ਸੀਗਾ ਕਿ ਚੰਡੀਗੜ੍ਹ ਮੋਹਾਲੀ ਦੇ ਬਾਰਡਰ ਬੰਦ ਹੋ ਚੁੱਕੇ ਨੇ, ਤੁਸੀਂ ਬਾਹਰ ਨਹੀਂ ਨਿਕਲ ਸਕਦੇ ਸ਼ਹਿਰ ਚੋਂ। ਇਸ ਤਰ੍ਹਾਂ ਦੀਆਂ ਵੀ ਕਈ ਰਿਊਮਰ ਸੀ, ਪਰ ਇਸ ਤਰ੍ਹਾਂ ਦੀ ਕੋਈ ਜਿਹੜੀ ਗੱਲ ਨਹੀਂ ਸੀਗੀ।
ਹੂੰ
ਬਾਕੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਅੱਜ ਜਿਹੜੇ EMPLOYEES ਨੇ ਯੂਟੀ ਦੇ, ਉਹਨਾਂ ਨੂੰ ਸਾਰਿਆਂ ਨੂੰ, ਜਿਵੇਂ ਕਿ ਬਾਕੀ ਆਪਾਂ ਸੂਬਿਆਂ 'ਚ ਦੇਖ ਰਹੇ ਹਾਂ, ਚਾਹੇ ਪੰਜਾਬ ਹੋਵੇ ਜਾਂ ਹੋਰ, ਤਾਂ ਉਹਨਾਂ ਨੂੰ ਹਦਾਇਤਾਂ ਕਰ, ਕਰ ਕੀਤੀਆਂ ਨੇ, ਆਰਡਰ ਕੀਤੇ ਨੇ ਕਿ ਉਹ ਜਿਹੜਾ ਹੈਗਾ ਉਹ ਛੁੱਟੀ ਨਾ ਲੈਣ ਤੇ ਚੌਵੀ ਘੰਟੇ ਅਵੇਲੇਬਲ ਰਹਿਣ, ਕਿਸੇ ਵੀ ਵੇਲੇ ਜੇਕਰ ਉਹਨਾਂ ਦੀ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਉਸੇ ਵੇਲੇ ਰਿਪੋਰਟ ਕਰਨਾ ਪਊਗਾ। ਇੱਕ ਤਾਂ ਇਹ ਇਹਦੇ ਵਿੱਚ ਆਰਡਰ ਹੋਇਆ। ਇਸ ਤੋਂ ਇਲਾਵਾ ਚੰਡੀਗੜ੍ਹ ਦੇ ਵਿੱਚ ਆਪਾਂ ਦੱਸਣਾ ਚਾਹਾਂਗੇ ਕਿ ਕਿਉਂਕਿ ਪੈਨਿਕ ਦੀ ਜਿਹੜੀ ਪੈਨਿਕ ਤਾਂ ਜ਼ਰੂਰ ਹੈ, ਮਤਲਬ ਇਹ ਨਜ਼ਰ ਆ ਰਹੀ ਹੈਗੀ ਕੱਲ੍ਹ ਤੋਂ, ਜਦੋਂ ਤੋਂ ਚੰਡੀਗੜ੍ਹ, ਕਿਉਂਕਿ ਇਸ ਵੇਲੇ ਨੈਸ਼ਨਲ ਲੈਵਲ ਤੇ ਚੰਡੀਗੜ੍ਹ ਦੀ ਗੱਲ ਹੋ ਰਹੀ ਹੈ ਕਿ ਚੰਡੀਗੜ੍ਹ ਦੇ ਵਿੱਚ, ਕਿਉਂਕਿ ਪਹਿਲਾਂ ਜਦੋਂ ਪਰਸੋਂ ਵਾਲਾ ਜਿਹੜਾ ਬਰੀਫਿੰਗ ਵੀ ਹੋਈ ਸੀਗੀ, ਉਹਦੇ ਚ ਦੱਸਿਆ ਗਿਆ ਸੀ ਜਿਹੜੇ ਸ਼ਹਿਰਾਂ ਸੀ, ਜਿਹੜੇ ਦੱਸਿਆ ਗਿਆ ਪਾਕਿਸਤਾਨ ਨੇ ਸ਼ਹਿਰ ਟਾਰਗੇਟ ਕਰਨੇ ਸੀ, ਉਹਦੇ ਵਿੱਚ ਵੀ ਚੰਡੀਗੜ੍ਹ ਦਾ ਨਾਮ ਸੀ। ਔਰ ਕੱਲ੍ਹ ਤਾਂ ਪ੍ਰੋਪਰ ਰਾਤ ਨੂੰ ਆਇਆ, ਅੱਜ ਸਵੇਰੇ ਵੀ ਆਇਆ ਕਿ ਚੰਡੀਗੜ੍ਹ ਤੇ ਜਿਹੜਾ ਅਲਰਟ ਸੀਗਾ ਕਿ ਇਸ ਤਰ੍ਹਾਂ ਦਾ ਕੋਈ ਪੋਸੀਬਲ ਅਟੈਕ ਹੋ ਸਕਦਾ।
ਹੂੰ ਟਾਰਗੇਟ ਸੀ ਚੰਡੀਗੜ੍ਹ ਤੋਂ।
ਤੇ ਉਹਦਾ ਕਰਕੇ ਜਿਹੜੀ ਨਾ ਰਾਸ਼ਨ ਦੀਆਂ ਦੁਕਾਨਾਂ ਹੋਣ, ਪੈਟਰੋਲ ਪੰਪ ਹੋਣ, ਉਹਨਾਂ ਤੇ ਹਾਹਾਕਾਰ ਮੱਚੀ ਹੋਈ ਹੈ, ਜਿਹੜੀ ਅੱਜ ਸ਼ਰੇਆਮ ਦੇਖਣ ਨੂੰ ਮਿਲੀ ਹੈ।
ਹੂੰ ਅੱਛਾ।
ਔਰ ਈਵਨ ਕਿ ਚੰਡੀਗੜ੍ਹ ਕਿਉਂਕਿ ਐਸਾ ਸ਼ਹਿਰ ਹੈ, ਇੱਥੇ ਲੋਕ ਅਵੇਅਰ ਜ਼ਿਆਦੇ ਨੇ, ਪੜ੍ਹੇ ਲਿਖੇ ਜ਼ਿਆਦੇ ਨੇ, ਤੇ ਇੱਥੇ ਮੋਸਟਲੀ ਜਿਹੜੇ ਲੋਕ ਗਰੋਸਰੀ ਮੰਗਾਉਂਦੇ ਨੇ ਉਹ ਇੰਸਟਾਮਾਰਟ ਹੋ ਗਿਆ, ਬਲਿੰਕਿਟ ਹੋ ਗਿਆ, ਇਸ ਤਰ੍ਹਾਂ ਦੀਆਂ ਐਪਸ ਜ਼ਿਆਦਾ ਯੂਜ਼ ਕਰਦੇ ਨੇ ਕਿ ਉਹਨਾਂ ਨੂੰ ਹੋਮ ਡਿਲੀਵਰੀ ਮਿਲਦੀ ਹੈ, ਰਾਸ਼ਨ ਉਹਨਾਂ ਨੂੰ ਘਰੇ ਮਿਲ ਜਾਂਦਾ। ਤੇ ਉਹ ਈਵਨ ਕਿ ਮੈਂ ਖੁਦ ਐਕਸਪੀਰੀਅੰਸ ਕਰ ਰਿਹਾ ਸੀਗਾ, ਜਿੰਨੀਆਂ ਵੀ ਇਹ ਐਪਸ ਨੇ ਜਿੱਥੋਂ ਗਰੋਸਰੀ ਆਪਾਂ ਘਰੇ ਮੰਗਵਾਉਂਦੇ, ਜਿਹੜੀ ਕਿ ਦਸ ਤੋਂ ਪੰਦਰਾਂ ਮਿੰਟਾਂ ਦੇ ਵਿੱਚ ਨਾਰਮਲੀ ਆ ਜਾਂਦੀ ਹੈ, ਉਹਨਾਂ ਤੇ ਪਹਿਲੀ ਗੱਲ ਤਾਂ ਮੋਸਟ ਮੋਸਟਲੀ ਜਿਹੜੇ ਆਈਟਮਸ ਨੇ ਉਹ ਸੋਲਡ ਆਊਟ ਹੋ ਰਹੇ ਨੇ, ਤੁਹਾਨੂੰ ਮਿਲ ਹੀ ਨਹੀਂ ਰਹੇ, ਸਟਾਕ 'ਚ ਹੀ ਹੈ ਨਹੀਂ ਜੀ।
ਹਾਂ ਹੂੰ ਸੋਲਡ ਆਊਟ। ਅੱਛਾ, ਸਟਾਕ 'ਚ ਹੈ ਨਹੀਂ, ਸਟਾਕ 'ਚ ਹੈ ਨਹੀਂ। ਅੱਛਾ,
ਮੋਸਟਲੀ ਤਾਂ ਉੱਥੇ ਸੋਲਡ ਆਊਟ ਹੀ ਆ ਰਿਹਾ। ਈਵਨ ਕਿ ਸਬਜ਼ੀਆਂ ਦੀ ਗੱਲ ਕਰੀਏ, ਮੈਂ ਅੱਜ ਦੇਖ ਰਿਹਾ ਸੀਗਾ ਦਾਲਾਂ ਹੋਣ, ਚਣੇ ਹੋਣ, ਜਾਂ ਜਿਹੜੀਆਂ ਆਪਾਂ ਮੋਸਟਲੀ ਜਿਹੜੀਆਂ ਰਾਸ਼ਨ ਦੀਆਂ ਚੀਜ਼ਾਂ ਖਰੀਦਦੇ
ਅਸੀਂ ਸੋਚ ਰਹੇ ਸੀ ਬਲਿੰਕਿਟ ਤੋਂ ਮੰਗਾ ਲਾਂਗੇ, ਅਸੀਂ ਸੋਚ ਰਹੇ ਸੀ ਬਲਿੰਕਿਟ ਤੋਂ ਮੰਗਾ ਲਾਂਗੇ।
ਜੀ।
ਉਹਦੇ ਵਿੱਚ ਕਾਫੀ ਚੀਜ਼ਾਂ ਤਾਂ ਸੋਲਡ ਆਊਟ ਨੇ। ਫਿਰ ਕਈ ਵਾਰ ਇਹ ਹੈ ਕਿ ਜਿਹੜੀਆਂ ਚੀਜ਼ਾਂ ਮਿਲ ਰਹੀਆਂ ਨੇ, ਉਹਨਾਂ ਦੇ ਰੇਟ ਜਿਹੜੇ ਨੇ ਉਹ ਹਾਈ ਹੋ ਚੁੱਕੇ ਨੇ। ਇਸ ਇਹ ਸਾਫ਼ ਨਜ਼ਰ ਆ ਰਿਹਾ ਕਿ ਉਹਨਾਂ ਨੇ ਪ੍ਰਾਈਸ ਜਿਹੜਾ ਵਧਾ ਦਿੱਤਾ, ਕਿਉਂਕਿ ਬਲਿੰਕਿਟ, ਇੰਸਟਾਮਾਰਟ ਇਹ ਆਮ ਤੌਰ ਤੇ ਹੁੰਦਾ ਸੀ ਕਿ ਇਹਨਾਂ ਤੇ ਹਰ ਚੀਜ਼ ਤੇ ਚਾਹੇ ਥੋੜਾ ਬਹੁਤ, ਚਾਹੇ ਪੰਜ ਪਰਸੈਂਟ, ਸੱਤ ਪਰਸੈਂਟ ਡਿਸਕਾਊਂਟ ਹੁੰਦਾ ਸੀ, ਪਰ ਹੁਣ ਇਹਨਾਂ ਦੇ ਜਿਹੜੇ ਰੇਟਸ ਵੀ ਦੇਖਿਆ ਜਾ ਰਿਹਾ ਕਿ ਉਹ ਵੱਧ ਚੁੱਕੇ ਨੇ। ਫਿਰ ਇਹਨਾਂ ਦੀ ਡਿਲੀਵਰੀ ਟਾਈਮ ਜਿਹੜਾ ਹੈਗਾ ਉਹ ਉਹ ਬਹੁਤ ਡਿਲੇ ਹੋ ਰਿਹਾ। ਜਿਹੜਾ ਦਸ ਤੋਂ ਪੰਦਰਾਂ ਮਿੰਟਾਂ 'ਚ ਘਰੇ ਤੁਹਾਡੇ ਸਮਾਨ ਆਉਂਦਾ ਸੀ, ਉਹ ਹੁਣ ਅੱਧਾ ਅੱਧਾ ਘੰਟਾ ਵੀ ਲੱਗ ਰਿਹਾ ਜਾਂ ਬਹੁਤ ਵਾਰੀ ਉਹ। ਅੱਛਾ, ਇਹਦੇ 'ਚ ਇਹ ਵੀ ਹੈ ਕਿਉਂਕਿ ਹੈਵੀ ਡਿਮਾਂਡ ਕਰਕੇ ਉਹ ਐਡੀਸ਼ਨਲ ਫੀਸ ਵੀ ਲਾ ਰਹੇ ਨੇ, ਇਹ ਵੀ ਦੇਖਿਆ ਗਿਆ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਵੀ ਅੱਜ ਡੀਸੀ ਨੇ ਕਲੀਅਰ ਕੀਤਾ, ਅੱਜ ਪ੍ਰੋਪਰ ਆਰਡਰ ਇਹਦੇ ਬਾਰੇ ਵੀ ਜਾਰੀ ਹੋਇਆ ਕਿ ਜਿਹੜੇ ਬਲੈਕ ਮਾਰਕੀਟਿੰਗ ਕਰਨਗੇ ਇਸ ਤਰ੍ਹਾਂ ਜਿਹੜੀ ਕਮੋਡਿਟੀਜ਼ ਦੀ, ਉਹਨਾਂ ਉਹ ਇੱਕ ਮਤਲਬ ਕ੍ਰਾਈਮ ਮੰਨਿਆ ਜਾਊਗਾ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜੇਕਰ ਤੁਹਾਨੂੰ ਪਤਾ, ਜੇਕਰ ਐਡਮਿਨਿਸਟ੍ਰੇਸ਼ਨ ਦੇ ਧਿਆਨ ਚ ਆਊਗਾ ਕਿ ਫਲਾਨੀ ਜਿਹੜੀ ਇੱਥੇ ਚੰਡੀਗੜ੍ਹ 'ਚ ਦੁਕਾਨ ਹੈ, ਇਹ ਬਲੈਕ ਮਾਰਕੀਟਿੰਗ ਕਰ ਰਹੇ ਨੇ। ਈਵਨ ਕਿ ਸਾਰੀਆਂ ਸ਼ਾਪਸ ਨੂੰ ਇੰਸਟਰਕਸ਼ਨਸ ਦਿੱਤੀਆਂ ਨੇ ਕਿ ਤੁਸੀਂ ਆਪਣਾ ਸਟਾਕ ਦਾ ਸਟੇਟਸ ਸਾਡੇ ਨਾਲ ਸਾਂਝਾ ਕਰੋ, ਅਗਲੇ ਤਿੰਨ ਦਿਨਾਂ ਦਾ ਕੀ ਤੁਹਾਡੇ ਕੋਲੇ ਕਿੰਨਾ ਸਟਾਕ ਪਿਆ, ਉਹ ਸਾਡੇ ਨਾਲ ਜਿਹੜਾ ਹੈਗਾ ਸਾਂਝਾ ਕਰੋ। ਤੇ ਇਸ ਬਾਰੇ ਇੱਕ ਆਰਡਰ ਹੋਇਆ। ਇੱਕ ਜੀ ਜਿਹੜਾ ਹੋਰ ਹੈਗਾ, ਜਿਹੜਾ ਹੋਰ ਥਾਵਾਂ ਤੇ ਵੀ ਦੇਖਿਆ ਗਿਆ, ਤੇ ਉਹ ਚੰਡੀਗੜ੍ਹ ਦੇ ਵਿੱਚ ਵੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਜਿਹੜਾ ਪਟਾਕਿਆਂ ਦੇ ਰਿਲੇਟਡ ਸੀਗਾ, ਉਹ ਅੱਜ ਉਹ ਵੀ ਆਰਡਰ ਹੋਇਆ ਕਿ ਜਿਹੜੇ ਜੁਲਾਈ ਤੱਕ ਇਹ ਕਰ ਦਿੱਤਾ, ਲਗਭਗ ਸੱਤ ਜੁਲਾਈ ਤੱਕ ਇਹ ਆਰਡਰ ਹੋ ਚੁੱਕਿਆ। ਅੱਜ ਤੋਂ ਲੈ ਕੇ ਸੱਤ ਜੁਲਾਈ ਤੱਕ ਫਾਇਰ ਕ੍ਰੈਕਰਸ ਹੋ ਗਏ, ਆਤਿਸ਼ਬਾਜ਼ੀਆਂ ਹੋ ਗਈਆਂ, ਉਹ ਚੰਡੀਗੜ੍ਹ 'ਚ ਚਲਾਉਣ ਤੇ ਮਨਾਹੀ ਹੈ। ਇਹ ਵੀ ਇਹਦੇ ਬਾਰੇ ਵੀ ਅੱਜ ਆਰਡਰ ਹੋ ਚੁੱਕਿਆ। ਤੇ ਉਸ ਤੋਂ ਇਲਾਵਾ ਇੱਕ ਹੋਰ ਜਿਹੜੀ ਚੰਡੀਗੜ੍ਹ ਦੇ ਨਾਲ ਵੱਡੀ ਜੁੜੀ ਖਬਰ ਹੈ, ਕਿਉਂਕਿ ਰਾਤ ਖਬਰ ਆ ਰਹੀ ਸੀ ਕਿ ਜਿਹੜੇ ਦੋ ਜਾਣੇ ਫੜੇ ਨੇ ਚੰਡੀਗੜ੍ਹ ਪੁਲਿਸ ਨੇ, ਜਿਹੜੇ ਕਿ ਹੈਪੀ ਪਾਸੀਆ ਟੈਰਰਿਸਟ ਹੈ ਜਿਹੜਾ, ਉਹ ਉਹਦੀ ਗੈਂਗ ਦੇ ਮੈਂਬਰ ਨੇ, ਤੇ ਉਹਨਾਂ ਨੇ ਇੱਕ ਵੱਡੀ ਕਾਰਵਾਈ ਪਾਉਣੀ ਸੀ, ਕਹਿ ਲਓ ਕਿ ਵੱਡਾ ਅੱਤਵਾਦੀ ਹਮਲਾ ਜਿਹੜਾ ਹੈਗਾ ਉਹ ਹੋਣ ਤੋਂ ਰੋਕਿਆ। ਚੰਡੀਗੜ੍ਹ ਪੁਲਿਸ ਨੇ ਅੱਜ ਇਹ ਦਾਅਵਾ ਕੀਤਾ, ਉਹਦੇ ਬਾਰੇ ਪ੍ਰੋਪਰ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਹੈਗੀ ਹੈ ਕਿ ਉਹਨਾਂ ਨੂੰ ਜਦੋਂ ਇਹਨਾਂ ਨੂੰ ਮੁਖਬਰੀ ਮਿਲੀ ਸੀਗੀ ਤਾਂ ਉਸ ਤੇ ਐਕਟ ਕਰਕੇ ਇਹਨਾਂ ਨੇ ਉਹਨਾਂ ਨੂੰ ਫੜ ਲਿਆ ਕਾਰਵਾਈ ਪਾਉਣ ਤੋਂ ਪਹਿਲਾਂ ਹੀ, ਤੇ ਉਹਨਾਂ ਨੂੰ ਅਰੈਸਟ, ਜਿਹੜੇ ਦੋ ਜਣੇ ਨੂੰ ਅਰੈਸਟ ਕਰਨ ਤੋਂ ਬਾਅਦ ਉਹਨਾਂ ਕੋਲੋਂ ਆਰ ਡੀ ਐਕਸ ਮਿਲਿਆ, ਉਹਨਾਂ ਕੋਲੋਂ ਦੋ ਅਸਲੇ ਮਿਲੇ ਨੇ, ਤੇ ਉਹਨਾਂ ਨੂੰ ਅੱਜ ਮੀਡੀਆ ਦੇ ਸਾਹਮਣੇ ਵੀ ਉੱਥੇ ਵੀ ਪੇਸ਼ ਕੀਤਾ ਗਿਆ। ਫਿਲਹਾਲ ਉਹਨਾਂ ਨੂੰ ਰਿਮਾਂਡ ਤੇ ਲਿਆ ਹੋਇਆ। ਸੋ ਇਸ ਪੱਖੋਂ ਵੀ ਲੋਕ ਜਿਹੜੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਦੇਖ ਰਹੇ ਨੇ ਕਿ ਇਸ ਤਰ੍ਹਾਂ ਦੇ ਨਾਲ ਵੱਡਾ ਹਮਲਾ ਹੋਣਾ ਸੀ ਜਾਂ ਜਿਵੇਂ ਸਾਇਰਨ ਵੱਜ ਰਹੇ ਨੇ, ਸੋ ਇਹਨਾਂ ਚੀਜ਼ਾਂ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਅੱਜ ਪੈਟਰੋਲ ਪੰਪ ਤੇ, ਕਿਉਂਕਿ ਲੰਬੀਆਂ ਲਾਈਨਾਂ ਸੀ, ਲੋਕਾਂ ਨਾਲ ਗੱਲ ਕਰ ਰਹੇ ਸੀ ਕਿ ਤੁਹਾਨੂੰ ਤੁਹਾਡੇ ਮਨ 'ਚ ਕੀ ਚੱਲ ਰਿਹਾ, ਤਾਂ ਤਕਰੀਬਨ ਇਹ ਹਰੇਕ ਇਹ ਕਹਿ ਰਿਹਾ ਸੀਗਾ ਕਿ ਸਾਨੂੰ ਡਰ ਤਾਂ ਹੈ, ਸਾਨੂੰ ਚੰਡੀਗੜ੍ਹ ਦੇ ਵਿੱਚ ਰਹਿ ਰਹੇ ਹਾਂ ਤਾਂ ਇਹਦਾ ਮਤਲਬ ਕਿ ਸਾਨੂੰ ਡਰ ਇਸ ਵੇਲੇ ਪੂਰਾ ਲੱਗ ਰਿਹਾ ਕਿ ਇੱਥੇ ਕੁਛ ਨਾ ਕੁਛ ਹੋ ਸਕਦਾ। ਇਹਦੇ ਵਿੱਚ ਚਲੋ ਜੋ ਕੁਛ ਵੀ ਆ ਆਪਾਂ ਦੇਖ ਹੀ ਰਹੇ, ਰਿਊਮਰਸ ਵੀ ਬਹੁਤ ਫੈਲਦੀਆਂ ਨੇ, ਉਹਦਾ ਕਰਕੇ ਵੀ ਕਿਤੇ ਨਾ ਕਿਤੇ ਲੋਕਾਂ 'ਚ ਡਰ ਵੱਧ ਜਾਂਦਾ। ਇਸ ਇਸ ਤੋਂ ਵੀ ਬਚਣ ਦੇ ਲਈ ਐਡਮਿਨਿਸਟ੍ਰੇਸ਼ਨ ਨੇ ਅੱਜ ਕਿਹਾ, ਚੰਡੀਗੜ੍ਹ ਦੇ ਡੀਸੀ ਨੇ ਕਿਹਾ ਹੈਗਾ ਕਿ ਸੋਸ਼ਲ ਮੀਡੀਆ ਤੇ ਜਾਂ ਹੋਰ ਜਿੱਥੇ ਕਿਤੇ ਵੀ ਰਿਊਮਰ ਸਪਰੈਡ ਜਿਹੜੇ ਕਰਦੇ ਨੇ, ਉਹਨਾਂ ਨੂੰ ਉਹ ਉਸ ਤੋਂ ਗੁਰੇਜ਼ ਕਰਨਾ ਚਾਹੀਦਾ।
ਉਹ ਕੈਪਸ਼ਨ ਤੇ ਸ਼ੋ ਕਰੀ ਜਾ ਰਹੇ ਆ, ਠੀਕ ਕਰਦੇ ਦੇਖਿਆ। ਹਾਂ ਹਾਂ ਹਾਂ। ਅੱਛਾ, ਤੇ ਜਿਹੜੀ ਇਹਨਾਂ ਨੇ ਛਾਪੇ ਮਾਰੇ ਨੇ ਅੱਜ, ਤੇ ਉੱਤੇ ਜਿਹੜੇ ਜਿਹੜੇ ਸਟਾਕ ਕਰ ਰਹੇ ਨੇ, ਉਹਦੇ ਬਾਰੇ ਕੋਈ ਇੰਸਟਰਕਸ਼ਨ ਜਾਰੀ ਕੀਤੀਆਂ?
ਅ, ਬਿਲਕੁਲ, ਉਹਦੇ ਬਾਰੇ ਜਿਹੜਾ ਇਹ ਆਰਡਰ ਕੀਤਾ ਹੈ ਬਲੈਕ ਮਾਰਕੀਟਿੰਗ ਵਾਲਾ, ਉਹਦੇ ਵਿੱਚ ਹੀ ਇਸ ਬਾਰੇ ਕਿਹਾ ਗਿਆ ਕਿ ਕੋਈ ਸਟਾਕ ਨਹੀਂ ਕਰ ਸਕਦਾ, ਉਹਦੇ ਤੇ ਵੀ ਜਿਹੜੀ ਕਾਰਵਾਈ ਕੀਤੀ ਜਾਊਗੀ। ਇਹ ਉਹਦੇ ਵਿੱਚ ਪ੍ਰੋਪਰ ਕਲੀਅਰ ਕੀਤਾ ਗਿਆ ਹੈਗਾ।
ਹੂੰ ਹੂੰ
ਉਹਦੇ ਚ ਚਾਹੇ ਉਹ ਕੋਈ ਕਮੋਡਿਟੀਜ਼ ਨੇ ਜਾਂ ਉਹਦੇ ਚ ਫਿਊਲ ਦੀ ਵੀ ਹਾਲਾਂਕਿ ਗੱਲ ਕੀਤੀ ਗਈ ਹੈ ਜੀ ਕਿ ਜਿਹੜੇ ਪੈਟਰੋਲ ਡੀਜ਼ਲ ਨੂੰ ਸਟਾਕ ਕਰ ਰਹੇ ਨੇ ਹਨਾ, ਉਹਦੇ ਉਹਦੇ ਬਾਰੇ ਵੀ ਇਹ ਚ ਗੱਲ ਕੀਤੀ ਗਈ ਹੈ ਕਿ ਉਹ ਚੀਜ਼ ਨਹੀਂ ਹੋਣੀ ਚਾਹੀਦੀ, ਕਿ ਉਹ ਉਸ ਤੇ ਚੈੱਕ ਕਰਾਂਗੇ, ਪ੍ਰੋਪਰ ਕਾਰਵਾਈ ਹੋਊਗੀ।
ਹੂੰ ਹੂੰ
ਪਰ ਇਹਦਾ ਇਹ ਆਪਾਂ ਦੱਸਣਾ ਦੱਸ ਦੇਣਾ ਚਾਹੁੰਦੇ ਹਾਂ ਕਿ ਉਹਦਾ ਕੋਈ ਜ਼ਿਆਦਾ ਅਸਰ ਦੇਖਣ ਨੂੰ ਨਹੀਂ ਮਿਲਿਆ। ਸ਼ਾਮ ਨੂੰ ਅਸੀਂ ਚੰਡੀਗੜ੍ਹ ਸੈਕਟਰ ਨੌ ਦਾ ਪੈਟਰੋਲ ਪੰਪ ਹੈ, ਉੱਥੇ ਅਸੀਂ ਦੇਖਿਆ, ਉੱਥੇ ਉਸ ਵੇਲੇ ਦੋ ਟਰੈਕਟਰ ਜਿਹੜੇ ਸੀਗੇ ਉਹ ਉੱਥੇ ਖੜੇ ਸੀਗੇ ਤੇ ਉਹ ਡਰਮ ਲੈ ਕੇ ਆਏ ਸੀਗੇ।
ਹੂੰ
ਜਿਵੇਂ ਆਮ ਤੌਰ ਤੇ ਹੁੰਦਾ ਪਿੰਡਾਂ ਦੇ ਵਿੱਚ ਲੋਕ ਡੀਜ਼ਲ ਜਿਹੜੇ ਹੈਗੇ ਉਹ ਡਰਮਾਂ 'ਚ ਭਰਵਾ ਕੇ ਰੱਖ ਲੈਂਦੇ ਨੇ।
ਹੂੰ ਹੂੰ
ਚਲੋ ਉਹਦਾ ਪਰਪਸ ਚਲੋ ਹੁੰਦਾ ਵੀ ਹੈ, ਪਰ ਹੁਣ ਵੀ ਉਹ ਹੁਣ ਕਿਉਂਕਿ ਹੋਰ ਪੈਨਿਕ ਹੈ ਤਾਂ ਉਹ ਡਰਮ ਅੱਜ ਭਰਵਾਏ ਜਾ ਰਹੇ ਸੀਗੇ।
ਹਾਂ
ਸੋ ਇਸ ਚੀਜ਼ ਤੇ ਕੋਈ ਉੱਥੇ ਪੈਟਰੋਲ ਪੰਪ ਤੇ ਚੈੱਕ ਨਹੀਂ ਦੇਖਣ ਨੂੰ ਮਿਲਿਆ ਕਿ ਇੱਕ ਲਿਮਿਟ ਕੀਤਾ ਹੋਵੇ ਉਹਨਾਂ ਨੇ ਕਿ ਅਸੀਂ ਸਿਰਫ ਇੱਕ ਜਾਣੇ ਨੂੰ ਇੰਨਾ ਹੀ ਤੇਲ ਪਾਵਾਂਗੇ।
ਹੂੰ
ਤਾਂ ਉਹ ਜਿੰਨਾ ਕੋਈ ਪਵਾ ਰਿਹਾ ਸੀ, ਚਾਹੇ ਉਹ ਮੋਟਰਸਾਈਕਲ 'ਚ ਪਵਾ ਰਿਹਾ, ਚਾਹੇ ਉਹ ਡਰਮਾਂ 'ਚ ਪਵਾ ਰਿਹਾ, ਤਾਂ ਉੱਥੇ ਪ੍ਰੋਪਰ ਉਹ ਤੇਲ ਪਵਾ ਰਹੇ ਸੀਗੇ।
ਹੂੰ ਹੂੰ
ਬਹੁਤ ਸਾਰੇ ਜਿਹੜੇ ਪੈਟਰੋਲ ਪੰਪ ਸੀਗੇ ਉਹ ਦੁਪਹਿਰ ਨੂੰ ਹੀ ਆਊਟ ਆਫ ਆਰਡਰ ਹੋ ਗਏ ਸੀ। ਉਹਨਾਂ ਦੀਆਂ ਕਈ ਮਸ਼ੀਨਾਂ, ਮਤਲਬ ਤੇਲ ਲੋਕਾਂ ਨੇ ਇੰਨਾ ਪਵਾ ਲਿਆ ਛੇਤੀ ਛੇਤੀ ਔਰ ਇੰਨੀ ਆਲਮੋਸਟ ਸਾਰੇ ਫੁੱਲ ਕਰਵਾ ਰਹੇ ਸੀ ਟੈਂਕੀਆਂ, ਇਸ ਕਰਕੇ ਆਊਟ ਆਫ ਆਰਡਰ ਹਰੇਕ ਮਸ਼ੀਨ ਦੇ ਮੂਹਰੇ ਆਊਟ ਆਫ ਆਰਡਰ ਲਿਖਿਆ ਅੱਜ ਇਹ ਬੜਾ ਆਮ ਸੀ, ਅੱਜ ਇਹ ਲਿਖਿਆ ਨਜ਼ਰ ਆ ਰਿਹਾ ਸੀਗਾ।
ਅੱਛਾ,
ਇਸ ਤਰ੍ਹਾਂ ਦੇ ਨਾਲ ਜਿਹੜੀ ਹੈ ਪੈਨਿਕ ਸਾਫ਼ ਦੇਖਣ ਨੂੰ ਮਿਲਦੀ।
ਨਹੀਂ ਮੇਲ ਹੂੰ ਚਲੋ, ਬਹੁਤ ਅੱਛਾ।